ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਸਾਰੇ? ਵਧੀਆ ਹੋ ਜੀ? ਵਧੀਆ ਹੋਵੋ, ਰੱਬ ਕਰੇ ਖੁਸ਼ ਹੋਵੋ, ਖੁਸ਼ਹਾਲ ਹੋਵੋ। ਅੱਛਾ ਜੀ, ਆਹ ਵੀਡੀਓ ਮੈਂ ਤੁਹਾਨੂੰ ਵਿਖਾਉਣਾ। ਤੇ ਸਾਰੇ ਅਸੀਂ ਜਿਹੜੇ ਵਿਦੇਸ਼ਾਂ 'ਚ ਲੋਕ ਰਹਿੰਦੇ ਆ ਨਾ, ਜਿਹੜੇ ਇਹੋ ਜਿਹੀਆਂ ਚੀਜ਼ਾਂ ਸੁਣਦੇ ਆ, ਵੇਖਦੇ ਆ, ਤਾਂ ਦਿਲ ਖਰਾਬ ਹੁੰਦਾ। ਪਰ ਲੋਕ ਸਮਝਦੇ ਨਹੀਂ, ਮੰਨਦੇ ਨਹੀਂ ਗੇ। ਲੋਕ ਪਤਾ ਕੀ ਕਹਿੰਦੇ ਆ? ਤੁਸੀਂ ਆਪ ਤਾਂ ਸੈੱਟ ਹੋ ਗਏ ਆ ਵਿਦੇਸ਼ਾਂ ਦੇ ਵਿੱਚ ਜਾ ਕੇ, ਤੇ ਸਾਡੇ ਵਾਰੀ ਤੁਸੀਂ ਐਂ ਕਰਦੇ ਆ। ਮਤਲਬ ਗੱਲ ਪਤਾ ਕੀ ਹੁੰਦੀ ਆ? ਮੈਂ ਇੱਕ ਫਿਲਮ ਵੇਖੀ ਸੀਗੀ, ਉਹਦੇ 'ਚ ਇੱਕ ਨਾ, ਯਾਦ ਨਹੀਂ ਮੈਨੂੰ ਨਾਮ ਕੀ ਸੀ, ਹੀਰੋ ਦਾ ਵੀ ਨਾਮ ਨਹੀਂ ਯਾਦ ਮੈਨੂੰ। ਉਹਦਾ ਬਾਪ, ਉਹ ਗਲਤ ਕੰਮ ਕਰਦਾ ਹੁੰਦਾ, ਉਹਦਾ ਬਾਪ ਜਿੱਦਾਂ ਗਾਂਜਾ ਵੇਚਣਾ, ਅਫੀਮ, ਇੱਦਾਂ ਦਾ, ਹੈ ਨਾ, ਗਲਤ ਕੰਮ ਕਰਦਾ ਹੁੰਦਾ, ਹੋਰ ਬੜੇ ਗਲਤ ਕੰਮ ਕਰਦਾ। ਉਹਦਾ ਮੁੰਡਾ ਵੀ ਉਹੀ ਕਰਨ ਲੱਗ ਪੈਂਦਾ। ਤੇ ਇੱਕ ਦਿਨ ਉਹਦੇ ਬਾਪ ਨੂੰ ਪਤਾ ਲੱਗਦਾ ਵੀ ਮੇਰਾ ਮੁੰਡਾ ਵੀ ਮੇਰੇ ਵਾਲੇ ਕੰਮਾਂ ਤੇ ਹੋ ਗਿਆ। ਤਾਂ ਮੈਂ ਛੇਤੀ ਮੁਕਾਣਾ ਗੱਲ, ਉਹਦਾ ਬਾਪ ਕਹਿੰਦਾ ਵੀ ਮਤਲਬ ਇਹ ਨਹੀਂ ਗਾ ਵੀ ਜੇ ਮੈਂ ਗਲਤ ਹਾਂ, ਤੂੰ ਵੀ ਗਲਤ ਹੋਵੇਂ, ਤੂੰ ਵਧੀਆ ਬੰਦਾ ਬਣ। ਸੋ ਕਈ ਵਾਰ ਨਾ ਬੰਦੇ ਫਸੇ ਹੁੰਦੇ ਆ ਜਾਂ ਕਈਆਂ ਦੀ ਸੈਟਿੰਗ ਹੁੰਦੀ ਆ, ਸੈੱਟ ਹੋ ਜਾਂਦਾ ਕੰਮ, ਤਾਂ ਉਹ ਬੈਠੇ ਆ, ਪਰ ਕਈਆਂ ਦਾ ਬਹੁਤ ਬੁਰਾ ਹਾਲ ਆ। ਲੋਕ ਨਹੀਂ ਮੰਨਦੇ ਗੇ। ਮੈਂ ਖੁਦ ਵੇਖੀਆਂ ਇਹ ਚੀਜ਼ਾਂ, ਮੈਂ ਖੁਦ ਵੇਖੀਆਂ। ਮੈਂ ਕੱਲ੍ਹ ਕਿ ਪਰਸੋਂ, ਤੁਸੀਂ ਫੇਸਬੁੱਕ ਪੇਜ ਤੇ, ਤੁਸੀਂ ਪਤਾ ਨਹੀਂ ਮੇਰੇ ਨਾਲ ਜੁੜੇ ਆ ਕਿ ਨਹੀਂ, ਤੇ ਮੈਂ ਇੱਕ ਵੀਡੀਓ ਪਾਈ ਸੀ, ਭਈਆਂ ਦਾ ਮਤਲਬ ਕੁਟਾਪਾ ਕਰੀ ਜਾਂਦੇ ਆ। ਐਦਾਂ ਦੇ ਐਦਾਂ ਦੇ ਤੁਹਾਨੂੰ ਮੈਂ video ਵਿਖਾਵਾਂ, ਰੋਣ ਆਉਂਦਾ ਆ ਵੇਖ ਕੇ। ਉੱਥੇ ਸਾਡੀ ਜ਼ੁਬਾਨ ਨਹੀਂ ਖੁੱਲ੍ਹਦੀ ਗੀ। ਇਸ ਵੀਡੀਓ ਤੋਂ ਆਹ ਜਿਹੜੀ ਗੱਲ ਆ, ਮੈਂ ਅਲੱਗ ਕਰ ਰਿਹਾ। ਉੱਥੇ ਸਾਡੀ ਜ਼ੁਬਾਨ ਨਹੀਂ ਖੁੱਲ੍ਹਦੀ, ਉੱਥੇ ਅਸੀਂ ਕੁਝ ਨਹੀਂ ਕਰ ਸਕਦੇ ਗੇ। ਭਈਆਂ ਨੂੰ ਕੁੱਟ ਲਿਆ, ਗਰੀਬਾਂ ਨੂੰ ਕੁੱਟ ਲਿਆ। ਦੂਰ ਪਤਾ ਲੋਕ ਕਿਉਂ ਹੋ ਗਏ ਆ? ਸਿੱਖੀ ਤੋਂ ਦੂਰ ਇਸ ਕਰਕੇ ਹੋ ਗਏ ਆ ਕਿਉਂਕਿ ਜਿਹੜੇ ਸਾਡੇ ਸੂਰਮੇ ਆ, ਜਾਂ ਤਾਂ ਕੁੜੀਆਂ ਦਾ ਗਲ ਘੁੱਟਤਾ ਆ ਜੀ, ਗੰਦ ਪਾਉਂਦੀ ਆ ਜੀ, ਇਹ ਕਰਦੀ ਆ, ਇਹਨਾਂ ਕੰਮਾਂ ਦੇ ਹੋ ਗਏ ਆ ਅਸੀਂ। ਸਾਡੇ ਜਿਹੜੇ ਸੂਰਬੀਰ ਵੀਰ ਆ ਨਾ, ਭਰਾ ਆ ਸਾਡੇ, ਉਹ ਇਹਨਾਂ ਕੰਮਾਂ ਤੇ ਹੋ ਗਏ ਆ। ਅਸੀਂ ਵੀ ਕਲੀਨ ਸ਼ੇਵ ਰਹਿਣ ਲੱਗ ਪਏ ਆ, ਫਿਰ ਕੀ ਕਰੀਏ? ਦੁੱਖ ਹੁੰਦਾ। ਆਹ ਵੀਡੀਓ ਵੇਖੋ।
ਭੈਣ ਮੇਰੀ, ਮੈਂ ਕੈਲਗਰੀ ਚ ਏਦਾਂ ਦੀਆਂ ਕੁੜੀਆਂ ਦੇਖੀਆਂ ਜਿਹੜੀਆਂ 60 ਸਾਲ ਦੇ ਬੰਦੇ ਨਾਲ ਬੈੱਡ ਸ਼ੇਅਰ ਕਰਦੀਆਂ, ਸਟੂਡੈਂਟ ਕੁੜੀਆਂ।
ਦੱਸੋ।
ਹਾਂਜੀ, ਮੇਰੇ ਨਾਲ ਗੱਲ ਕਰ ਲਾ, ਮੈਂ ਨਾਂ ਦੱਸ ਸਕਦਾ ਕੁੜੀਆਂ ਦੇ। ਠੀਕ ਹੈ ਕਿ ਨਹੀਂ? ਕਿਉਂਕਿ ਕੀ ਹੁੰਦਾ ਹੁਣ ਤੁਹਾਨੂੰ ਪਤਾ ਹੀ ਹੈ, ਜਿਹੜਾ ਓਨਰ ਹੁੰਦਾ ਉਹਨੂੰ ਵੀ ਪਤਾ ਮੈਂ ਇਹ ਸਟੂਡੈਂਟ ਰੱਖੀ, ਕਾਹਦੇ ਵਾਸਤੇ ਰੱਖੀ। ਸਭ ਕੁਝ ਭੈਣ ਮੇਰੀ ਚੱਲਦਾ ਇੱਥੇ, ਬਘਿਆੜੀ ਇਹ ਆਏ ਵੇ, ਕੈਨੇਡਾ ਕੇ ਚੇਂਜ ਨਹੀਂ ਹੋ ਗਏ ਅਸੀਂ, ਕਿਆ ਕਹਿੰਦਾ?
ਜੀ।
ਬਹੁਤ ਕੁਝ ਚੱਲਦਾ ਇੱਥੇ। ਇੰਟਰਵਿਊ ਲੈਣ ਲੱਗੇ ਵੇ ਕੁੜੀਆਂ ਨੂੰ ਪੰਜਾਂ ਚੋਂ ਨੂੰ ਬੁਲਾਉਂਦੇ ਵੀ ਪੰਜ ਕੁੜੀਆਂ ਸੱਦਣੀਆਂ ਜਾਂ 10 ਸੱਦਣੀਆਂ, ਜਿਹੜੀ ਸੋਹਣੀ ਕੁੜੀ ਉਹਨੂੰ ਜੌਬ ਦੇਣੀ ਜੀ।
ਇੱਦਾਂ ਕਰਦੇ ਸਟੂਡੈਂਟ ਕੁੜੀਆਂ ਦੇ ਨਾਲ ਵੀ ਇਹ।
ਦੇਖੋ, ਇੰਨਾ ਮਾੜਾ ਹਾਲ ਹੋ ਚੁੱਕਾ ਇੱਥੇ।
ਭੈਣ ਮੇਰੀ, ਮੈਂ ਸਰੀ ਦੇ ਰੈਸਟੋਰੈਂਟ ਨੂੰ ਜਾਣਦਾ ਬੰਦੇ ਨੂੰ, ਤੇ ਉਹ ਬੰਦਾ ਆਪਣੇ ਆਪ ਨੂੰ ਬਹੁਤ ਜ਼ਿਆਦਾ ਉਹ ਕਹਿੰਦਾ ਵੀ ਮੈਂ ਮਤਲਬ ਕਮਿਊਨਿਟੀ ਦੀ ਬਹੁਤ ਮਦਦ ਕਰਦਾ। ਉਹਨਾਂ ਕੁੜੀ ਦੀ ਇੰਟਰਵਿਊ ਕਰਨ ਦੇ ਲਈ ਉਹਨੂੰ ਹੋਟਲ 'ਚ ਬੁਲਾਇਆ ਹੋਇਆ ਸੀ। ਕੁੜੀ ਬਾਹਰ ਖੜ੍ਹੀ ਸੀ, ਟੈਕਸੀ ਵਾਲੇ ਨੇ ਪੁੱਛਿਆ, ਕਹਿੰਦਾ ਪੁੱਤ ਤੂੰ ਕਿੱਥੇ ਖੜ੍ਹੀ ਹੈ? ਕਹਿੰਦੀ ਫਲਾਨਾ ਰੈਸਟੋਰੈਂਟ ਹੈ ਜੀ, ਉਹਨੇ ਮੇਰੀ ਇੰਟਰਵਿਊ ਲੈਣੀ। ਕਹਿੰਦਾ ਹੋਟਲ ਦੇ ਵਿੱਚ?
ਕਿਸ ਤਰੀਕੇ ਨਾਲ ਇਹਨਾਂ ਨੂੰ ਹੋ ਰਿਹਾ, ਕਿਉਂਕਿ ਕੁੜੀਆਂ ਨੂੰ ਆਵਾਜ਼ ਚੁੱਕਣੀ ਚਾਹੀਦੀ ਹੈ ਜੇ ਇਦਾਂ ਦੇ ਕੰਮ।
ਨਾ ਨਾ ਭੈਣ ਮੇਰੇ, ਕੀ ਹੋ ਜਾਂਦਾ ਹੈਗਾ ਹੁਣ ਘਰੋਂ ਕਿਸੇ ਹਰੇਕ ਨੇ ਨਾ, ਜਿਹਦੇ ਕੋਲ ਜ਼ਮੀਨ ਨਹੀਂ ਹੈਗੀ ਉਹਨੇ ਪੈਸੇ ਚੱਕ ਕੇ ਭੇਜ ਦਿੱਤਾ ਭਾਈ ਕੈਨੇਡਾ ਜਾਣਾ। ਜੇ ਤੁਸੀਂ ਕਿਸੇ ਨੂੰ ਨਾ ਮਨਾ ਕਰ ਦੋ ਵੀ ਬੱਚੇ ਇੱਥੇ ਨਾ ਭੇਜੋ ਵੀ ਇੱਥੇ ਤੰਗੀ ਹੈ, ਕੰਮ ਨਹੀਂ ਮਿਲਦਾ, ਉਹ ਕਹਿੰਦੇ ਆਪ ਚੱਲ ਗਏ, ਸਾਨੂੰ ਨਹੀਂ ਜਾਣ ਦਿੰਦੇ।
ਜੀ।
ਜਦੋਂ ਕੁੜੀ ਨੂੰ ਏਅਰਪੋਰਟ ਤੋਂ ਚੜ੍ਹਾ ਦਿੰਦੇ, ਉਹ ਸਰ੍ਹਾਣੇ ਥੱਲੇ ਬਾਂਹ ਲੈ ਕੇ ਨਾ ਜੀ ਏਅਰਪੋਰਟ ਤੇ ਜਹਾਜ਼ ਦੇ ਸੁਪਨੇ ਲੈਣ ਲੱਗ ਪੈਂਦੇ ਕੈਨੇਡਾ ਦੇ। ਕੁੜੀ ਨੇ ਫੀਸ ਵੀ ਤਾਰਨੀ, ਰੈਂਟ ਕਿੰਨੇ ਹੋ ਗਏ ਵੀ ਜੀ।
ਜੀ।
ਉਹ ਕਹਿੰਦੇ ਸਾਨੂੰ ਵੀ ਪੈਸੇ ਭੇਜ, ਜਿਹੜੇ ਚੱਕ ਕੇ ਪੈਸੇ ਆ, ਕੀ ਕਰੂ ਫਿਰ ਕੁੜੀ? ਜਾਂ ਤਾਂ ਸੁਸਾਈਡ ਕਰੂਗੀ ਜਾਂ ਫਿਰ ਗਲਤ ਰਸਤੇ ਤਾਂ ਪਊਗੀ ਫਿਰ ਉਹ।
ਸੋ ਸੈਡ, ਦੇਖੋ ਕਿੰਨਾ ਮਾੜਾ ਹਾਲ ਹੋ ਗਿਆ। ਅਸੀਂ ਪੰਜਾਬੀ ਕਹਿੰਦੇ ਹੁੰਦੇ ਸੀ ਧੀਆਂ ਭੈਣਾਂ ਦੀ ਰੱਖਿਆ ਕਰਨ ਵਾਲੇ।
ਅਸੀਂ ਅਣਖੀ ਗਿਣੇ ਜਾਂਦੇ, ਅਣਖੀ।
ਬਿਲਕੁਲ, ਬੜਾ ਦੁੱਖ ਲੱਗ ਰਿਹਾ ਇਹੋ ਜਿਹੀਆਂ ਗੱਲਾਂ ਸੁਣ ਕੇ ਕਿ ਵਾਕਈ ਇਹ ਸਾਡੀ ਕੰਟਰੀ ਦੇ ਵਿੱਚ ਹੋ ਰਿਹਾ ਜਿੱਥੇ ਕਿਹਾ ਜਾਂਦਾ ਸੀ।
ਇਹ ਭੈਣ ਇਹ ਗਰਾਊਂਡ ਦੀਆਂ ਗੱਲਾਂ, ਗਰਾਊਂਡ ਦੀ, ਇੱਦਾਂ ਨਹੀਂ ਹੈ ਵੀ ਮੈਂ ਕਿਸੇ ਨੂੰ ਬਦਨਾਮ ਕਰਨ ਦੀ ਖਾਤਰ ਕਰਦਾ ਜਾਂ ਕਿਸੇ ਦੀ ਗੱਲ ਕਰਦਾ, ਹਨਾ।
ਹੂੰ ਹੂੰ।
ਹਾਂਜੀ, ਸੁਣੀ ਹੈ ਜੀ ਗੱਲਬਾਤ, ਇਹ ਗੱਲਾਂ ਬਾਤਾਂ ਆ। ਐਦਾਂ ਦੀ ਕੋਈ ਇਹ ਇੱਕ ਵੀਡੀਓ ਨਹੀਂ ਗੀ, ਕਰੋੜਾਂ ਵੀਡੀਓ, ਅਰਬਾਂ ਵੀਡੀਓ, ਮੁੰਡੇ, ਜਵਾਨ ਜਵਾਨ ਮੁੰਡੇ ਖੁਦ ਦੱਸਦੇ ਆ ਵੀ ਤੁਸੀਂ ਨਾ ਭੇਜੋ ਕੁੜੀਆਂ ਨੂੰ, ਪਰ ਕਿੱਥੇ ਹਟਦੇ ਆ ਅਸੀਂ। ਉਹ ਗਿਆ ਅਸੀਂ ਵੀ ਜਾਣਾ, ਉਹ ਫਲਾਣੀ ਗਈ ਆ ਅਸੀਂ ਵੀ ਜਾਣਾ। ਕੱਲ੍ਹ ਮੈਂ ਵੀਡੀਓ ਜਿਹੜੀ ਕੀਤੀ ਸੀਗੀ ਉਹਦੇ 'ਚ ਅਸੀਂ ਨਾ, ਅੱਛਾ ਮੁੰਡੇ, ਉਹਦੇ 'ਚ ਮੈਂ ਇੱਕ ਗੱਲ ਕੀਤੀ ਸੀਗੀ ਇਹ ਵੀ ਹਨਾ ਭਈਏ ਨੂੰ ਕਿੱਦਾਂ ਕੁੱਟ ਰਹੇ ਆ। ਫੇਸਬੁੱਕ ਪੇਜ 'ਤੇ ਪਈ ਆ ਉਹ ਵੀਡੀਓ, ਜੇ ਤੁਸੀਂ ਇਹ ਵੀਡੀਓ YouTube 'ਤੇ ਵੇਖ ਰਹੇ ਆ ਤਾਂ। ਬਹੁਤ ਬੁਰੇ ਹਾਲਾਤਾਂ ਨਾਲ ਕੁੱਟ ਰਹੇ ਆ। ਕੋਈ ਔਰਤ ਆ ਕਿ ਉਹਦੇ ਨਾਲ ਕੋਈ ਗੱਲ ਹੋਊਗੀ ਉਹਦੀ, ਹੈ ਨਾ, ਤੇ ਉਹ ਕਹਿੰਦੇ ਵੀ ਹੁਣ ਲੈ ਕੇ ਜਾ, ਹੁਣ ਦੱਸ ਤੂੰ ਰਹਿਣਾ ਪੰਜਾਬ ਦੇ ਵਿੱਚ। ਜੇ ਸਾਡੇ ਨਾਲ ਇੱਦਾਂ ਹੁੰਦੀ ਆ ਤਾਂ ਫਿਰ ਸਾਨੂੰ ਗੁੱਸਾ ਆਉਂਦਾ। ਚਲੋ ਗੱਲ ਕਰਦੇ ਹਾਂ ਆਪਾਂ ਜਿਹੜੇ ਮਤਲਬ ਕੁੜੀਆਂ ਨਾਲ ਇੱਦਾਂ ਹੁੰਦਾ ਆ, ਬੜੇ ਮੁੰਡੇ ਆ, ਔਰ ਉਹ ਮੁੰਡੇ ਖੁਦ ਦੱਸਦੇ ਆ, ਕਹਿੰਦਾ ਵੀ ਬਾਹਰੋਂ ਨਹੀਂ, ਬਾਹਰਲਾ ਬੰਦਾ ਨਹੀਂ ਆ ਕੋਈ, ਪੰਜਾਬੀ ਮੁੰਡੇ ਹੀ ਆ, ਪੰਜਾਬੀ ਮੁੰਡੇ ਹੀ ਗਲਤ ਰਸਤੇ ਪਾਉਂਦੇ ਆ ਕੁੜੀਆਂ ਨੂੰ। ਭਈਆਂ ਨੂੰ ਕੁੱਟ ਕੇ ਕੀ ਕਰੋਗੇ ਤੁਸੀਂ, ਕੀ ਕਰੋਗੇ ਬਾਈ ਜੀ? ਇਹ ਇਕੱਲੇ ਯੂਪੀ ਬਿਹਾਰ ਵਾਲੇ ਪੰਜਾਬ 'ਚ ਆ ਕੇ ਉਹ ਗਲਤ ਕਰਦੇ, ਇੱਦਾਂ ਕਰਦੇ, ਉਹ ਕਰਦੇ ਆ, ਇਹੀ ਨਹੀਂ ਕਰਦੇ ਗੇ, ਸਾਡੇ ਵਾਲੇ ਵੀ ਕਰਦੇ ਆ। ਮੰਨ ਜਾਓ, ਮੰਨ ਜਾਓ ਇਸ ਗੱਲ ਨੂੰ, ਤੇ ਜੇ ਨਹੀਂ ਮੰਨੋਗੇ ਤਾਂ ਕੋਈ 10 ਸਾਲ ਠਹਿਰ ਕੇ ਮੰਨ ਜਾਓਗੇ। ਹੁਣ ਵਿਦੇਸ਼ਾਂ ਦੇ ਵਿੱਚ ਕੰਮ ਕਾਨੂੰਨ ਸਖਤ ਹੋਈ ਜਾਂਦੇ ਆ, ਕਿੱਥੇ ਤੁਰੇ ਹੋئے آں اسیں، کتھے نوں چلے آں اسیں؟ اسیں دوجے نوں کٹ کے مار کے شیر بن جاندے آں، تے جدوں کوئی ساڈے داڑھی نوں ہتھ پاوے تاں فیر ظلم آ۔ ایویں نہ کریا کرو۔ فیر جے سانوں وی کوئی کٹدا، اگلے نوں پچھیا کرو وی بھائی ایہنے غلطی کیتی آ؟ ہاں جی، ایہنے ایں غلطی کیتی آ، کڑی نوں ہتھ لایا آ، فلانے بزرگ بندے نوں ایداں کہیا، فینٹو۔ فیر اوہناں نوں کہو وی فینٹو ایہنوں، ایہنوں لما پا لو تے ایہنوں کٹو۔ اوتھے اسیں کہہ دیندے آں وی ساڈے نال غلط ہو رہیا، بے ادبی دے ناں لا تے پگ لاہ تی جی، ایں ہو گیا جی، ساڈی داڑھی ਨੂੰ ਹੱਥ ਪਾ ਲਿਆ ਜੀ، ایداں ہو گیا جی۔ دیکھو، میں تاں سدھیاں سدھیاں جاندا، میں تاں اک گل جاندا، جے اسیں جرم کرنا جاندے تاں جرم سہنا وی پینا آ۔ اور جرم اونا کو کرو جنا کو اسیں سہہ سکیے۔ میں پہلاں وی گل کیتی سی، تسیں کہو گے، میں ویسے اوہ کر کے راضی نہیں گا، ٹھیک آ، اوہ video میں تہانوں وکھا نہیں سکدا گا کہ میں اوہناں نوں پروموٹ نہیں کر سکدا، اوہناں لوکاں نوں۔ اک طرح دا وی پروموٹ کرنا ہی ہوندا آ۔ تے کتھے آں اسیں، کتھے کھڑے آں؟ جے کچھ گل کوئی کہہ دو تاں فیر وڈھا ٹکی تے کہندے تیرا ایڈریس دے، تیرا فون نمبر دے، اوتھے گل آ جاندی آ۔ باقی ایہناں گلاں دا غور ضرور کرنا آ۔ آہ بائی نے، آہ گڈی نے جیہڑیاں گلاں کیتیاں، سوچو کوئی ماڑا موٹا سوچو یار۔ ہٹ جاؤ، کچھ نہیں پیا، کچھ نہیں پیا، ودیشاں دے وچ ککھ وی نہیں گا۔ دو ٹائم دی کھانی تاں روٹی ہی ہے نا، روٹی ہی کھانی ہے نا دو ٹائم دی۔ بائی میں خود ویکھیاں ایہہ چیزاں، خود ویکھیاں، شرم آؤندی آ اپنے آپ نوں، شرم آؤندی آ۔ اگلے ہسدے آ، مذاق کردے آ۔ ہن میں ناں کیہدا لواں وی اوہ کون آ؟ اسیں اوہناں دے خاص یار آں، اوہ خاص آ ساڈے اوہ۔ ہن جے میں ایتھے ناں لیا نا، ادھیاں نے گالاں کڈھنیاں آ کے، اوہ تاں ساڈے خاص آ، اوہ ساڈے نال کھڑے آ اوہ۔ کئی وار ساڈے نال جیہڑے کھڑے ہوندے آ نا، اوہناں دے پچھلے پاسے کہاڑا ٹنگیا ہوندا، موقع دیکھدے ہوندے آ ساڈے جھکن دا، اودوں وڈھنا ہوندا اوہناں نے سانوں۔ یاد رکھو اس گل نوں۔ بس اینیاں گلاں باتاں سی۔ ਜਿਉਂਦੇ ਰਹੋ، ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.